ਸੱਚੀ ਗੱਲ ਜੁਨੇ ਅੱਜ ਅਸੀਂ 5ਵੀਂ ਵਰਸੀ ਹੋ ਗਈ ਅਰਵਿੰਦਰ ਸਿੰਘ ਪਲਵਾਨ ਦੀ ਜਿਹੜਾ ਕਿ ਬਹੁਤ ਹੋਣਹਾਰ ਖਿਡਾਰੀ ਸੀਗਾ ਔਰ ਬੜਾ ਵੱਡਾ ਘਾਟਾ ਪਿਆ ਉਸ ਦੇ ਕਤਲ ਦੇ ਨਾਲ ਲਖਣ ਕੇ ਪੱਡੇ ਨੂੰ ਇਲਾਕੇ ਨੂੰ ਪੰਜਾਬ ਨੂੰ ਉਹਨਾਂ ਦੇ ਇਸ ਵਰਸੀ ਸਮੇਂ ਅਸੀਂ ਆਪਣੀ ਹਾਜ਼ਰੀ ਲਗਵਾਈ ਆ ਪਰਿਵਾਰ ਨਾਲ ਹਮਦਰਦੀ ਦੁਬਾਰਾ ਕੀਤੀ ਆ ਔਰ ਜਿਹੜਾ ਖੂਨਦਾਨ ਕੈਂਪ ਲਾਇਆ ਬਹੁਤ ਅੱਛੀ ਗੱਲ ਕੀਤੀ ਆ ਕਿ ਚਲੋ ਲੋੜਵੰਦ ਲੋਕਾਂ ਨੂੰ ਜਿਹੜਾ ਉਹ ਖੂਨ ਮਿਲੇਗਾ ਉਹਦੀ ਯਾਦ ਵਿੱਚ ਔਰ ਸਮਾਉਣ ਦੇ ਉੱਤੇ ਕੱਲੋਂ ਸਾਡੀ ਸਰਕਾਰ ਬਣੇਗੀ ਅਸੀਂ ਅਰਵਿੰਦਰ ਸਿੰਘ ਪਹਿਲਵਾਨ ਦੇ ਨਾਮ ਦੇ ਉੱਤੇ ਕੋਈ ਅੱਛੀ ਪਾਇਦਾਰ ਜੀ ਚੀਜ਼ ਖੜੀ ਕਰਾਂਗੇ ਤਾਂ ਕਿ ਨੌਜਵਾਨ ਜਿਹੜੇ ਨੇ ਇਦਾਂ ਦੇ ਖਿਡਾਰੀਆਂ ਨੂੰ ਦੇਖ ਕੇ ਹੋਰ ਕਬੱਡੀ ਅੱਛੀ ਸਪੋਰਟਸ ਵਾਲੇ ਪਾਸੇ ਨੂੰ ਜਾਣ ਸਰਕਾਰ ਨੇ ਮੁਹਿੰਮ ਚਲਾਈ ਜੁਦ ਨਸ਼ਾ ਵਿਰੋਧ ਤੇ ਹਲਕੇ 'ਚ ਇੱਕ ਹਫ਼ਤੇ 'ਚ ਤਿੰਨ ਮੌਤਾਂ ਹੋ ਗਈਆਂ ਨਸ਼ੇ ਦਾ ਠੀਕ ਨਾ ਚੱਲ ਰਹੀ ਤੇ ਨਸ਼ੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਨੇ ਉਹ ਬੜੇ ਜਿਹੜੇ ਅਖੋਤੀ ਝਾੜੂ ਪਾਰਟੀ ਦੇ ਲੀਡਰ ਖੋਹਦੇ ਨੇ ਉਹਨਾਂ ਦੇ ਟੱਬਰਾਂ 'ਚ ਹੀ ਹੋਈਆਂ ਨੇ ਔਰ ਵੈਸੀ ਵੀ ਯੁੱਧ ਨਸ਼ੇ ਵਿਰੁੱਧ ਫਰਾਡ ਪ੍ਰੋਗਰਾਮ ਨਿਕਲਿਆ ਕਿਉਂਕਿ ਤੁਸੀਂ ਦੇਖਿਆ ਕਿ ਬਠਿੰਡੇ ਚ ਜਿਹੜੀ ਉਹ ਕਨਸਟੇਬਲ ਅਮਨਦੀਪ ਕੌਰ ਹੈਰੋਇਨ ਨਾਲ ਫੜੀ ਗਈ ਸੀਗੀ ਉਹਦੀ ਜ਼ਮਾਨਤ ਵੀ ਦਾ ਵਿਰੋਧ ਨਹੀਂ ਕੀਤਾ ਪੰਜਾਬ ਸਰਕਾਰ ਨੇ ਉਹਨੂੰ ਛਡਵਾਇਆ ਗਿਆ ਇਨਫੈਕਟ ਕਿਉਂਕਿ ਉਹ ਕਿਉਂਕਿ ਉਹਦੀਆਂ ਤਾਰਾ ਉੱਪਰਲੇ ਤੱਕ ਲੈਵਲ ਤੱਕ ਆਫੀਸਰਾਂ ਨਾਲ ਜੁੜੀਆਂ ਸੀਗੇ ਉਹ ਤੇ ਇੱਕੀ ਕਾ ਚਾਹੁੰਦੇ ਨਹੀਂ ਸੀ ਸਰਕਾਰ ਔਰ ਹੁਣ ਵੀ ਡਰਗਸ ਨਾਲ ਮੌਤਾਂ ਹੋ ਰਹੀਆਂ ਨੇ ਇਹ ਬਿਲਕੁਲ ਉਸੇ ਹੀ ਤਰ੍ਹਾਂ ਫੇਲ ਹੋਇਆ ਪ੍ਰੋਗਰਾਮ ਜਿਵੇਂ ਸਰਕਾਰੀ ਜ਼ਮੀਨਾ ਪੰਚਾਇਤਾਂ ਦੀਆਂ ਛ ਛਡਾਉਣ ਦੀ ਮੁਹਿੰਮ ਚ ਚਲਾਈ ਸੀਗੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਸਾਨੂੰ ਕਿਤੇ ਪੰਚਾਇਤ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਛਡਾਉਣ ਦੀ ਮੁਹਿੰਮ ਦਾ ਕੋਈ ਉਹਦਾ ਨਜ਼ਰ ਨਹੀਂ ਆ ਰਿਹਾ ਐਵੇਂ ਹੀ ਇਹਦਾ ਹਸ਼ਰ ਹੋਇਆ ਔਰ ਐਵੇਂ ਹੀ ਸਿੱਖਿਆ ਕ੍ਰਾਂਤੀ ਦਾ ਹੋਣਾ ਸਾਡੇ ਇਲਾਕੇ ਦੇ ਵਿੱਚ ਕੱਲ ਮੈਂ ਬੜਾ ਹਾਸੋ ਹਿੰਨਾ ਇੱਕ ਪੱਥਰ ਰੱਖਿਆ ਜਾ ਰਿਹਾ ਸ਼ਹਿਦਾਜ ਰੱਖਿਆ ਜਾ ਰਿਹਾ ਦਿਆਲਪੁਰ ਗਵਰਨਮੈਂਟ ਸਕੂਲ 'ਚ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਮੈਂ ਅਫਸੋਸ ਕਰਨ ਗਿਆ ਸੀ ਉਹ ਕਹਿੰਦੇ ਜੀ 25 ਫੁੱਟ ਇੱਕ ਕੰਧ ਬਣਾਈ ਜਾ ਬਾਉਂਡਰੀ ਵਾਲ ਬੜਾ ਵੱਡਾ ਸਕੂਲ ਆ ਪੁਰਾਣਾ ਬਹੁਤ ਅੱਛੀ ਬਿਲਡਿੰਗ ਬਣੀ ਹੋਈ ਆ 25 ਫੁੱਟ ਨਵੀਂ ਕੰਧ ਬਣਾ ਕੇ ਤੇ ਉੱਥੇ ਬਾਹਰ ਨਹੀਂ ਪੱਥਰ ਰੱਖ ਦੇਣ ਲੱਗੇ ਅੰਦਰ ਇਹਦੇ ਨਾਲ ਜ਼ਿਆਦਾ ਮੈਂ ਸਮਝਾਂ ਕੋਝਾ ਮਜ਼ਾਕ ਨਹੀਂ ਹੋ ਸਕਦਾ ਪੰਡੂਰੀ ਪਿੰਡ ਵਿੱਚ ਕੱਲ ਪੰਡੂਰੀ ਰਾਇਆਂ ਚ ਰਾਜਪੂਤਾਂ ਚ ਉੱਥੇ ਕਲਾਸਰੂਮ ਦਾ ਉਦਘਾਟਨ ਕੀਤਾਗਾ ਉਹ ਕਲਾਸਰੂਮ 5 ਸਾਲ ਪਹਿਲਾਂ ਦਾ ਬਣਿਆ ਹੋਇਆ ਵਾ ਨਡਾਲੇ ਸਕੂਲ ਦੇ ਵਿੱਚ ਆਣ ਕੇ ਉਦਘਾਟਨ ਕੀਤਾ ਗਿਆ ਜਿਹੜੇ ਸਕੂਲ ਦੇ ਕਲਾਸਰੂਮਸ ਤੇ ਹੋਰ ਕੰਮ ਇੰਟਰਲੌਕ ਟਾਈਲਜ਼ ਵਗੈਰਾ ਉਹ ਐਨਆਰਆਈਜ਼ ਨੇ ਲਗਵਾਈਆਂ ਹੋਈਆਂ ਉਹਦੇ ਸਰਕਾਰ ਦਾ ਕੋਈ ਯੋਗਦਾਨ ਨਹੀਂਗਾ ਔਰ ਵੈਸੇ ਵੀ ਇਹ ਜਿਹੜਾ ਪੈਸਾ ਆ ਰਿਹਾ ਜਾਦਾ ਗਵਰਨਮੈਂਟ ਆਫ ਇੰਡੀਆ ਦਾ ਆ ਰਿਹਾ ਸਮਗ੍ਰਾ ਗ੍ਰਾਂਟ ਦੇ ਤਹਿਤ ਔਰ ਸਰਬ ਸਿੱਖਿਆ ਅਭਿਆਨ ਦੇ ਤਹਿਤ ਪੰਜਾਬ ਗਵਰਨਮੈਂਟ ਦਾ ਉਹਦੇ ਡੋਮੀਨਲ ਜਾਂ ਸ਼ੇਅਰ ਹੁੰਦਾ ਸੋ ਮੈਂ ਸਮਝਦਾ ਕਿ ਇਹ ਸਿਰਫ ਦਿਖਾਵੇ ਦੀ ਸਰਕਾਰ ਆ ਇਸ਼ਤਿਹਾਰਾਂ ਦੀ ਸਰਕਾਰ ਆ ਪੋਸਟਰਾਂ ਦੀ ਸਰਕਾਰ ਆ ਇਤੋਂ ਅਲਾਵਾ ਇਹਨਾਂ ਦੇ ਪੱਲੇ ਕੁਛ ਨਹੀਂਗਾ ਤਾਂ ਕਰਕੇ ਇਹਨਾਂ ਨੂੰ ਲੱਗਿਆ ਕਿ ਸਾਰੇ ਪਾਸੇ ਸਾਡੀ ਸਿੱਖਿਆ ਕ੍ਰਾਂਤੀ ਵੀ ਫੇਲ ਹੋ ਗਈ ਆ ਯੁੱਧ ਨਸ਼ੇ ਵਿਰੋਧੀ ਵੀ ਫੇਲ ਹੋ ਗਿਆ ਤਾਂ ਹੁਣ ਅਸੀਂ ਚਲੋ ਪਾਣੀ ਦਾ ਮੁੱਦਾ ਉਠਾਈਏ ਉਹ ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਕਿਵੇਂ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਸ ਇੱਕ ਤਰਫਾ ਕੰਡਕਟ ਕਰਦੇ ਨੇ ਮੈਨੂੰ ਬਹੁਤ ਬੋਲਣ ਤੋਂ ਰੋਕਿਆ ਗਿਆ ਕਿਉਂਕਿ ਮੈਂ ਤੱਤ ਸਾਹਮਣੇ ਲੈ ਆਉਣੇ ਸੀਗੇ ਕਿ ਜਿਹੜਾ ਡੈਮ ਸੇਫਟੀ ਐਕਟ ਨੂੰ ਤੁਸੀਂ ਅੱਜ ਵਿਰੋਧ ਕਰ ਰਹੇ ਹੋ ਤਾਂ 2021 ਦਾ ਬਣਿਆ ਹੋਇਆ 4 ਸਾਲ ਬਾਅਦ ਚਿੱਤੇ ਆਇਆ ਤੁਹਾਨੂੰ ਜਿਹੜੇ ਭਾਖੜਾ ਮੈਨੇਜਮੈਂਟ ਬੋਰਡ ਦੇ ਰੂਲਸ ਬਣੇ ਨੇ ਜਿਹੜੇ ਗਵਰਨਮੈਂਟ ਆਫ ਇੰਡੀਆ ਨੇ ਯੂਨੀਅਨ ਪਾਵਰ ਮਿਨਿਸਟਰੀ ਨੇ ਆਲਟਰ ਕੀਤਾ ਐਮੈਂਡ ਉਹ 2000 ਤੇ 22 ਕੀਤੇ ਨੇ 3 ਸਾਲ ਉਹਨਾਂ ਨੂੰ ਰੂਲਸ ਐਮੈਂਡ ਕੀਤੇ ਉਦੋਂ ਬੋਲੇ ਨਹੀਂ ਹਾਈ ਕੋਰਟ ਨਹੀਂ ਗਏ ਸੁਪਰੀਮ ਕੋਰਟ ਕੀ ਨਹੀਂ ਗਏ ਤੇ ਹੁਣ ਲੋਕ ਪਬਲਿਸਿਟੀ ਦੀ ਸਰਕਾਰ ਹੈ ਤੋਂ ਇਲਾਵਾ ਜ਼ਮੀਨ ਤੇ ਇਹਨਾਂ ਦੇ ਪੱਲੇ ਕੁਝ ਨਹੀਂ ਕੁਝ ਆਹ ਤਾਂ ਪਾਕਿਸਤਾਨ ਕਾਲੇ ਜਿਹੜਾ ਤਣਾਅ ਵੜਿਆ ਵੀ ਜਾਣਾ ਚਾਹੀਦਾ ਬਹੁਤ ਮਾੜੀ ਗੱਲ ਹੈ ਜੀ ਮੈਂ ਸਮਝਦਾ ਕਿ ਬੜੇ ਦੁੱਖ ਦੀ ਗੱਲ ਆ ਜਿਹੜਾ ਕੋਈ ਵੀ ਵਾਰ ਹੈ ਨਾ ਯੁੱਧ ਹੈਗਾ ਇਹਦਾ ਬਹੁਤ ਵੱਡੇ ਪੱਧਰ ਤੇ ਦੂਰ ਤੱਕ ਇਹਦੇ ਜਿਹੜੇ ਨੁਕਸਾਨ ਹੁੰਦਾ ਵਾ ਠੀਕ ਆ ਜੋ ਸਾਡੇ ਦੇਸ਼ ਵਿੱਚ ਹੋਇਆ ਪਹਿਲਗਾਮ ਵਿੱਚ ਬਹੁਤ ਗਲਤ ਹੋਇਆ ਮਾਸੂਮ ਬੇਗੁਨਾ ਲੋਕਾਂ ਦੀ ਕਤਲ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂਗਾ ਤੇ ਮੈਂ ਪਰੇ ਸਮਝਦਾ ਕਸ਼ਮੀਰ ਜਿਹੜਾ ਪੁਆਇੰਟ ਆਫ ਇੱਕ ਕੰਟੈਂਸ਼ਨ ਆ ਦੋਨਾਂ ਦੇਸ਼ਾਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ 70 ਸਾਲ ਤੋਂ ਚੱਲੀ ਜਾਂਦੀ ਲੜਾਈ ਇਹਦਾ ਵੀ ਕੋਈ ਨਾ ਕੋਈ ਬੈਠ ਕੇ ਡਾਇਲੌਗ ਨਾਲ ਸੋਲੂਸ਼ਨ ਕਰਨਾ ਚਾਹੀਦਾ ਲੜਾਈ ਆਪਾਂ ਦੇਖ ਰਹੇ ਕਿ ਯੂਕਰੇਨ ਤੇ ਰਸ਼ੀਆ ਦੇ ਵਿੱਚ ਕੀ ਹੋ ਰਿਹਾ ਵਾ ਕਿੰਦਾ ਤਬਾਈ ਆਰਥਿਕ ਤੌਰ ਤੇ ਹੋ ਗਈ ਆ ਔਰ ਸਾਡੇ ਦੋਨੋਂ ਦੇਸ਼ ਜਿਹੜੇ ਨੇ ਪਾਕਿਸਤਾਨ ਔਰ ਇੰਡੀਆ ਆਲਟੀਮੇਟਲੀ ਆਪਾਂ ਥਰਡ ਵਰਲਡ ਕੰਟਰੀਜ਼ ਵਿੱਚ ਆ ਆਪਾਂ ਨੂੰ ਆਪਾਂ ਗਰੀਬ ਦੇਸ਼ ਆ ਜੇ ਐਡੇ ਵੱਡੇ ਪੱਧਰ ਤੇ ਯੁੱਧ ਲੱਗ ਕੇ ਤੇ ਕਿਤੇ ਨੁਕਸਾਨ ਹੋ ਗਿਆ ਤਾਂ ਮੈਂ ਸਮਝੂਗਾ ਕਿ ਬਹੁਤ ਇਕਾਨਿਕ ਇਕਨੋਮਿਕ ਡਿਜ਼ਾਸਟਰ ਹੋਵੇਗਾ ਪਰ ਇੱਕ ਗੱਲ ਹੈ ਜ਼ਰੂਰ ਕਿ ਸਾਡੇ ਜਿਹੜਾ ਗਵਾਂਡੀ ਮੁਲਖ ਹੈ ਉਹਨੂੰ ਸਾਡੇ ਦੇਸ਼ ਵਿੱਚ ਮਦਖਲਤ ਕਰਨੀ ਬੰਦ ਕਰਨੀ ਚਾਹੀਦੀ ਆ ਔਰ ਪੀਸ ਸ਼ੁੱਡ ਪ੍ਰੇਵਲ